ਆਪਣੀ ਜਥੇਬੰਦੀ ਵੱਲੋਂ ਕੀ ਐਕਸ਼ਨ ਹੋ ਸਕਦਾ ਇਹਨਾਂ ਤੇ, ਜੋ ਕੁਝ ਵੀ ਵਾਪਰਿਆ, ਜਿਹੜੀਆਂ ਵੀਡੀਓ ਸਾਹਮਣੇ ਆਈਆਂ? ਤੁਸੀਂ ਕਿਹਾ ਕਿ ਇਹਨਾਂ ਦੀਆਂ ਜਥੇਬੰਦੀਆਂ ਦੇ ਵੱਲੋਂ ਕੁਝ ਕੁ ਸ਼ਬਦਾਵਲੀ ਹੈ ਜਿਹੜੀ ਉਹ ਜੱਟ ਭਾਈਚਾਰੇ ਤੇ ਗਲਤ ਬੋਲੀ ਗਈ।
ਉਹ ਕਹਿੰਦਾ ਸੀ ਵੀ ਜੱਟਾਂ ਦਾ ਜਲੂਸ ਕੱਢੋ, ਗਾਲ ਕੱਢ ਕੇ ਉਹ ਕਹਿ ਰਿਹਾ ਸੀਗਾ ਵੀ ਆ ਜੱਟਾਂ ਦੀ ਵੀਡੀਓ ਆਪਾਂ ਜਲੂਸ ਕੱਢੋ।
ਤੇ ਸਾਨੂੰ ਇਹ ਗੱਲ ਦੀ ਸਮਝ ਨਹੀਂ ਆਉਂਦੀ ਵੀ ਹਰੇਕ ਨੂੰ ਇਹ ਵਿਕਾਊ ਕਹਿ ਦਿੰਦੇ, ਜਿਹੜਾ ਵੀ ਬੰਦਾ ਗਮਦੂਰ ਸਿੰਘ ਦੇ ਹੱਕ 'ਚ ਗੱਲ ਕਰਦਾ ਇਹ ਉਹਨੂੰ ਵਿਕਾਊ ਕਹਿੰਦੇ ਆ। ਐਸੀ ਕਮਿਸ਼ਨ ਨੂੰ ਵੀ ਇਹਨਾਂ ਵਿਕਾਊ ਕਹਿਤਾ। ਹੁਣ ਜਾਣੀ ਹਾਈ ਕੋਰਟ ਨੇ ਜ਼ਮਾਨਤ ਦੇਤੀ, ਹੁਣ ਇਹ ਹਾਈ ਕੋਰਟ ਨੂੰ ਵੀ ਫਿਰ ਇਹਦਾ ਮਤਲਬ ਵੀ ਉਹ ਵੀ ਵਿਕਾਊ ਹੋ ਗਈ।
ਇੱਥੋਂ ਤੱਕ ਗੱਲ ਆਈ ਕਿਉਂ? ਕਿਉਂਕਿ ਇੱਕ ਛੋਟਾ ਜਿਹਾ ਨਾਲੀ ਦਾ ਮਸਲਾ ਜਿਹੜਾ ਕਿ ਪੰਚਾਇਤੀ ਤੌਰ ਤੇ ਨਿਬੜਿਆ ਜਾ ਸਕਦਾ
ਕਿ ਜੇ ਮਜ਼ਦੂਰਾਂ ਦੀ ਪ੍ਰਸ਼ਾਸਨ ਦੇ ਨਾਲ ਲੜਾਈ ਹੋਈ, ਕੁੱਟਮਾਰ ਪ੍ਰਸ਼ਾਸਨ ਨੇ ਕੀਤੀ ਤੇ ਕਿਸੇ ਦੂਜੇ ਪਰਿਵਾਰ ਦੇ ਨਾਲ ਪਾ ਕੇ ਤਿੰਨ ਘਰ ਜ਼ਿਮੀਂਦਾਰਾਂ ਦੇ ਭੰਨੇ ਆ।
ਤੇ ਸਾਡਾ ਕੋਈ ਹੱਕ ਨਹੀਂ ਬਣਦਾ ਵੀ ਅਸੀਂ ਇਹਨਾਂ ਦੇ ਨਾਲ ਆ ਕੇ ਖੜ੍ਹ ਕੇ ਕਿਉਂ ਖੁਆਇਆ ਜਾਵੇ। ਅਸੀਂ ਅੱਜ ਤੋਂ ਬਾਅਦ ਜੇ ਅਗਰ ਇਹਨਾਂ ਨੇ ਕੋਈ ਇਹੋ ਜਿਹੀ ਗਲਤੀ ਕੀਤੀ ਜਾਂ ਕੁਝ ਬੋਲਿਆ ਤੇ ਐਕਸ਼ਨ ਲਵਾਂਗੇ।
ਜ਼ਿਮੀਂਦਾਰ ਭਰਾ ਜਿਵੇਂ ਭਰਾ ਨਾਲ ਖੜਾਂਗੇ।
ਅੱਛਾ ਜੀ।
ਸਾਨੂੰ ਸਟੇਟਾਂ ਦਾ ਕੋਈ ਡਰ ਨਹੀਂ, ਸੱਚ ਦੀ ਤੱਕੜੀ ਤੋਲਾਂਗੇ, ਸੱਚ ਬੋਲਾਂਗੇ।
ਉਹਨਾਂ ਨੂੰ ਗੁੰਡੇ ਕਹਿਣ ਦਾ, ਉਹਨਾਂ ਨੂੰ ਪੁੱਠਾ ਸਿੱਧਾ ਬੋਲਣ ਦਾ ਇਹਨਾਂ ਦਾ ਕੋਈ ਹੱਕ ਨਹੀਂ। ਮੇਰੇ ਪੱਤਰਕਾਰ ਵੀਰਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਵੀ ਪਹਿਲਾਂ ਗਰਾਊਂਡ ਲੈਵਲ ਤੇ ਆ ਕੇ ਸਾਰੀ ਇਨਫੋਰਮੇਸ਼ਨ ਲਿਆ ਕਰੋ।
ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਇਸ ਵਕਤ ਅਸੀਂ ਪਿੰਡ chandbhan ਦੇ ਵਿੱਚ ਮੌਜੂਦ ਹਾਂ। ਤੁਸੀਂ ਸਾਰਿਆਂ ਨੂੰ ਤੁਸੀਂ ਸਾਰਿਆਂ ਨੇ ਇਹ ਕੇਸ ਦੇਖਿਆ, ਚੰਗੀ ਤਰ੍ਹਾਂ ਜਾਣਦੇ ਹੋ ਕਿ ਤਿੰਨ ਤਰੀਕ ਨੂੰ ਐਸਸੀ ਭਾਈਚਾਰੇ ਦੇ ਵੱਲੋਂ ਐਮਐਲਏ ਦਾ ਪੁਤਲਾ ਫੂਕਿਆ ਗਿਆ ਸੀ ਤੇ ਅਗਲੀ ਕਾਰਵਾਈ ਦੀ ਵੀ ਗੱਲ ਉਹਨਾਂ ਦੇ ਵੱਲੋਂ ਕਹੀ ਗਈ ਸੀ ਕਿ ਦਸ ਤਰੀਕ ਨੂੰ ਅਸੀਂ ਵੱਡਾ ਇਕੱਠ ਰੱਖਾਂਗੇ ਜੇਕਰ ਗ੍ਰਿਫਤਾਰੀ ਹੈ ਜਿਹੜੀ ਉਹ ਇਹਨਾਂ ਪਰਿਵਾਰਾਂ ਦੀ ਨਹੀਂ ਹੁੰਦੀ। ਦੂਜੇ ਪਾਸੇ ਅੱਜ ਇੱਕ ਇਕੱਠ ਹੈ ਜਿਹੜਾ ਉਹ ਗਮਦੂਰ ਸਿੰਘ ਦੇ ਘਰ ਰੱਖਿਆ ਗਿਆ ਸੀ। ਵੱਖ-ਵੱਖ ਜਥੇਬੰਦੀਆਂ ਇੱਥੇ ਪਹੁੰਚੀਆਂ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ Dilbag Singh Bath, chairman of India United Jatt Federation. ਤੇ ਅੱਜ ਅਸੀਂ ਇੱਥੇ chandbhan ਪਿੰਡ ਜਿਹੜੇ ਆ ਪਹੁੰਚੇ ਆ ਸਰਦਾਰ ਗਮਦੂਰ ਸਿੰਘ ਦੇ ਘਰੇ, ਤੇ ਜਿਹੜੀ ਐਸਸੀ ਭਾਈਚਾਰਾ ਵਾ ਉਹਨੇ ਦਸ ਦੀ ਜਿਹੜੀ ਕਾਲ ਦਿੱਤੀ ਆ ਬੰਦ ਦੀ, ਤੇ ਉਹਦੇ ਸਬੰਧ 'ਚ ਅਸੀਂ ਇੱਥੇ ਇਕੱਠ ਕੀਤਾ ਵਾ। ਔਰ ਅਗਰ ਦਸ ਤਰੀਕ ਨੂੰ ਪ੍ਰਸ਼ਾਸਨ ਨੇ ਜਿਹੜਾ ਵਾ ਐਸਸੀ ਭਾਈਚਾਰੇ ਦਾ ਉਹ ਜਿਹੜਾ ਇਕੱਠ ਆ ਉਹ ਨਾ ਰੋਕਿਆ, ਅਸੀਂ ਬਾਰਾਂ ਤਰੀਕ ਨੂੰ ਵੱਡੇ ਪੱਧਰ ਤੇ ਜਿਹੜਾ ਇਕੱਠ ਰੱਖਾਂਗੇ। ਔਰ ਜਿਹੜਾ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਦੇ ਦਬਾਅ ਹੇਠ ਆ ਕੇ ਨਜਾਇਜ਼ ਪਰਚੇ ਵੀ ਕੀਤੇ ਆ ਸਰਦਾਰ ਗਮਦੂਰ ਸਿੰਘ ਤੇ, ਜਦ ਕਿ ਪ੍ਰਸ਼ਾਸਨ ਨੂੰ ਵੀ ਪਤਾ ਹੀ ਆ ਵੀ ਉਹਨਾਂ ਨੇ ਧਰਨਾ ਲਾਉਣ ਦੀ ਆੜ ਦੇ ਵਿੱਚ ਬਹੁਤ ਸਾਰੇ ਮਾਰੂ ਹਥਿਆਰ ਜਿਹੜੇ ਆ ਲੈ ਕੇ ਤੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੇ ਹਮਲੇ ਕੀਤੇ। ਇੱਥੋਂ ਤੱਕ ਜਿਹੜੀਆਂ ਲੇਡੀਜ਼ ਪੁਲਿਸ ਕਾਂਸਟੇਬਲ ਸੀਗੀਆਂ ਜਾਂ ਕੋਈ ਵੀ ਲੇਡੀਜ਼ ਅਹੁਦੇਦਾਰ ਸੀ ਆਪਣੇ ਸੀਗੀਆਂ, ਉਹਨਾਂ ਦੇ ਉੱਪਰ ਵੀ ਉਹਨਾਂ ਨੇ ਹਮਲੇ ਕੀਤੇ। ਔਰ ਕੁਝ ਦਿਨ ਪਹਿਲਾਂ ਅਸੀਂ ਇੱਥੇ ਆਏ ਸਾਂ, ਜਦੋਂ ਇਹ ਸਾਰਾ ਮਾਮਲਾ ਭਖਿਆ ਸੀ, ਤੇ ਅਸੀਂ ਆਪਣੀ ਜਥੇਬੰਦੀ ਵੱਲੋਂ ਇੱਕ ਵਾਰੀ ਆ ਕੇ ਅਸੀਂ ਮੌਕਾ ਦੇਖਣਾ ਚਾਹਿਆ ਵੀ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਯਕੀਨ ਨਹੀਂ ਕੀਤਾ ਤਾਂ ਅਸੀਂ ਖੁਦ ਇੱਥੇ ਚੱਲ ਕੇ ਆਏ। ਉਹਦੇ ਵਿੱਚ ਅਸੀਂ ਜਦੋਂ ਸਾਰਾ ਮੌਕਾ ਦੇਖਿਆ ਤੇ ਜਿਹੜੇ ਐਸਸੀ ਪਰਿਵਾਰ ਆ ਉਹਨਾਂ ਨੇ ਵੀ ਸਾਨੂੰ ਜਿਹੜੀਆਂ ਵਾ ਗੱਲਾਂ ਬਾਤਾਂ ਜਦੋਂ ਦਸੀਆਂ ਤੇ ਉਹਨਾਂ ਨੇ ਵੀ ਸਾਨੂੰ ਇਹੀ ਕਿਹਾ ਵੀ ਗਮਦੂਰ ਸਿੰਘ ਦਾ ਕੋਈ ਵੀ ਇਹਦੇ ਵਿੱਚ ਦੋਸ਼ ਨਹੀਂ ਆ, ਸਾਰਾ ਕਸੂਰ ਜਿਹੜਾ ਵਾ ਉਹ ਐਸੀ ਜਿਹੜਾ ਭਾਈਚਾਰੇ ਦਾ ਸਰਪੰਚ ਆ ਉਹਨਾਂ ਦਾ ਵਾ। ਇੱਕ ਨਾਲੀ ਦਾ ਛੋਟਾ ਜਿਹਾ ਮਸਲਾ ਸੀਗਾ, ਉਹਨੂੰ ਇਹਨਾਂ ਨੇ ਇੱਕ ਜਾਤੀਵਾਦ ਦੀ ਰੰਗਤ ਦੇ ਦਿੱਤੀ। ਉਹ ਰੰਗਤ ਇਹਨਾਂ ਨੇ ਸਿਰਫ ਤੇ ਸਿਰਫ ਮੇਰੇ ਜੋ ਸਾਡੀ ਜਥੇਬੰਦੀ ਦਾ ਫੈਸਲਾ ਵੀ ਇਹਨਾਂ ਨੇ ਇੱਕ ਜਾਣਬੁੱਝ ਕੇ ਪੈਸੇ ਲੈਣ ਦੇ ਮਾਰਿਆਂ ਨੇ ਜਿਹੜੀ ਦਿੱਤੀ ਆ। ਔਰ ਉਸ ਤੋਂ ਬਾਅਦ ਇਹਨਾਂ ਨੇ ਜਦੋਂ ਧਰਨਾ ਲਾਇਆ ਵਾ, ਧਰਨੇ ਦੇ ਵਿੱਚ ਪ੍ਰਸ਼ਾਸਨ ਨੂੰ ਵੀ ਪਤਾ ਵਾ ਜੋ ਕੁਛ ਨਾ ਕੀਤਾ, ਸਾਰੀਆਂ ਵੀਡੀਓ ਜਿਹੜੀਆਂ ਸਾਹਮਣੇ ਆਈਆਂ ਵਾ, ਆਪਣੇ ਦਬਾਅ ਬਣਾ ਕੇ ਇਹਨਾਂ ਨੇ ਉਸ ਤੋਂ ਬਾਅਦ ਗਮਦੂਰ ਸਿੰਘ ਤੇ ਜਿਹੜਾ ਪਰਚਾ ਕਰਾਤਾ। ਉਸ ਪਰਚੇ ਦੇ ਵਿੱਚੋਂ ਹੁਣ ਹਾਈ ਕੋਰਟ ਤੋਂ ਜ਼ਮਾਨਤ ਹੋ ਗਈ ਆ। ਹਾਈ ਕੋਰਟ ਤੋਂ ਜ਼ਮਾਨਤ ਹੋਣ ਦੇ ਬਾਵਜੂਦ ਇਹ ਜਿਹੜੇ ਆ ਐਸੀ ਭਾਈਚਾਰਾ ਵਾ, ਜਿਹੜੇ ਵੀ ਬੰਦੇ, ਮੈਂ ਸਾਰੇ ਐਸੀ ਭਾਈਚਾਰੇ ਨੂੰ ਨਹੀਂ ਅਸੀਂ ਕਹਿੰਦੇ, ਮਤਲਬ ਜਿਹੜੇ ਪਿੰਡ ਦੇ ਕੁਝ ਕੁਝ ਪਰਿਵਾਰ ਆ ਜਿਹੜੇ ਪਿੰਡ ਦੇ ਸਰਪੰਚ ਦੇ ਨਾਲ, ਉਹ ਸਾਰੇ ਹੁਣ ਫੇਰ ਮੰਗ ਕਰ ਰਹੇ ਆ ਵੀ ਗਮਦੂਰ ਸਿੰਘ ਨੂੰ ਗ੍ਰਿਫਤਾਰ ਕੀਤਾ ਜਾਵੇ। ਤੇ ਸਾਨੂੰ ਇਹ ਗੱਲ ਦੀ ਸਮਝ ਨਹੀਂ ਆਉਂਦੀ ਵੀ ਹਰੇਕ ਨੂੰ ਇਹ ਵਿਕਾਊ ਕਹਿ ਦਿੰਦੇ, ਜਿਹੜਾ ਵੀ ਬੰਦਾ ਗਮਦੂਰ ਸਿੰਘ ਦੇ ਹੱਕ 'ਚ ਗੱਲ ਕਰਦਾ ਇਹ ਉਹਨੂੰ ਵਿਕਾਊ ਕਹਿੰਦੇ ਆ। ਐਸੀ ਕਮਿਸ਼ਨ ਨੂੰ ਵੀ ਇਹਨਾਂ ਵਿਕਾਊ ਕਹਿਤਾ। ਹੁਣ ਜਣੀ ਹਾਈ ਕੋਰਟ ਨੇ ਜ਼ਮਾਨਤ ਦੇਤੀ, ਹੁਣ ਇਹ ਹਾਈ ਕੋਰਟ ਨੂੰ ਵੀ ਫਿਰ ਇਹਦਾ ਮਤਲਬ ਵੀ ਉਹ ਵੀ ਵਿਕਾਊ ਹੋ ਗਈ। ਮਤਲਬ ਗਮਦੂਰ ਸਿੰਘ ਜਿਹੜੇ ਆ ਉਹ ਮਤਲਬ ਕਿ ਇੰਨਾ ਜ਼ਿਆਦਾ ਉਹਨਾਂ ਕੋਲ ਪੈਸਾ ਆ ਗਿਆ ਵੀ ਉਹ ਸਾਰੇ ਬੰਦਿਆਂ ਨੂੰ ਖਰੀਦੀ ਜਾਂਦੇ ਆ। ਸਾਨੂੰ ਤੇ ਹੈਰਾਨੀ ਹੁੰਦੀ ਇਹਨਾਂ ਦੀ ਸੋਚ ਦੇ ਉੱਤੇ। ਸੋ ਅਗਰ ਇਹਨਾਂ ਦੇ ਦਬਾਅ ਹੇਠ ਆ ਕੇ ਪੁਲਿਸ ਪ੍ਰਸ਼ਾਸਨ ਨੇ ਸਰਦਾਰ ਗਮਦੂਰ ਸਿੰਘ ਨੂੰ ਗ੍ਰਿਫਤਾਰ ਕੀਤਾ ਜਾਂ ਉਹਦੇ ਪਰਿਵਾਰ ਚੋਂ ਕਿਸੇ ਮੈਂਬਰ ਨੂੰ ਗ੍ਰਿਫਤਾਰ ਕੀਤਾ, ਤਾਂ ਅਸੀਂ ਇਹਦਾ ਸਖਤ ਵਿਰੋਧ ਕਰਾਂਗੇ ਤੇ ਬਾਰਾਂ ਤਰੀਕ ਨੂੰ ਬਹੁਤ ਵੱਡੇ ਪੱਧਰ ਤੇ ਅਸੀਂ ਇਕੱਠ ਕਰਾਂਗੇ। ਜੱਟ ਸਾਡੀ ਜਿਹੜੀ ਜਥੇਬੰਦੀ ਆ ਯੂਨਾਈਟਿਡ ਜੱਟ ਫੈਡਰੇਸ਼ਨ, ਸਾਡੀ ਇੰਡੀਆ ਲੈਵਲ ਤੇ ਜਥੇਬੰਦੀ ਆ। ਪਹਿਲਾਂ ਸਾਡੀ ਪੰਜਾਬ ਲੈਵਲ ਤੇ ਜੱਟ ਵੈਲਫੇਅਰ ਸੁਸਾਇਟੀ ਸੀ, ਹੁਣ ਅਸੀਂ ਇਹਨੂੰ ਮਤਲਬ ਇੰਡੀਆ ਲੈਵਲ ਤੇ ਕਰਵਾਇਆ। ਫਿਰ ਅਸੀਂ ਸਾਡੀਆਂ ਟੀਮਾਂ ਜਿਹੜੀਆਂ ਵਾ ਕਾਫੀ ਘੱਟੋ ਘੱਟ ਚਾਰ ਤੋਂ ਪੰਜ ਸਟੇਟਾਂ ਦੇ ਵਿੱਚ ਆ ਆਊਟ ਆਫ ਪੰਜਾਬ। ਅਸੀਂ ਫਿਰ ਉਹਨਾਂ ਸਟੇਟਾਂ ਤੋਂ ਵੀ ਬੰਦੇ ਜਿਹੜੇ ਬੁਲਾ ਕੇ ਤੇ ਵੱਡੇ ਪੱਧਰ ਤੇ ਜਿਹੜਾ ਵਾ ਇਕੱਠ ਕਰਾਂਗੇ ਔਰ ਡੀਸੀ ਦਫ਼ਤਰ ਘੇਰਾਂਗੇ, ਐਸਐਸਪੀ ਦਫ਼ਤਰ ਘੇਰਾਂਗੇ ਔਰ ਪੂਰੇ ਹੀ ਜ਼ੋਰਦਾਰ ਜਿਹੜਾ ਵਾ ਅਸੀਂ ਇਹਦਾ ਵਿਰੋਧ ਕਰਾਂਗੇ। ਤੇ ਜਿਹੜੇ ਵੀ ਜਿਹੜੇ ਜਿਹੜੇ ਵੀ ਦੋਸ਼ੀ ਆ, ਜਿਨ੍ਹਾਂ ਦੇ ਉੱਤੇ ਪਹਿਲਾਂ ਪੁਲਿਸ ਨੇ ਪਰਚੇ ਕੱਟੇ ਆ, ਔਰ ਉਹਨਾਂ ਨੂੰ ਅਸੀਂ ਗ੍ਰਿਫਤਾਰ ਦੀ ਮੰਗ ਕਰਦੇ ਆ ਤੇ ਕਰਦੇ ਰਵਾਂਗੇ, ਤੇ ਉਹ ਪ੍ਰਸ਼ਾਸਨ ਨੂੰ ਜਿਹੜਾ ਵਾ ਉਹ ਗ੍ਰਿਫਤਾਰ ਕਰਨੇ ਪੈਣਗੇ, ਕਿਉਂਕਿ ਉਹਨਾਂ ਨੇ ਬਹੁਤ ਜ਼ਿਆਦਾ ਹੀ ਜਿਹਨੂੰ ਆਪਾਂ ਕਹਿੰਦੇ ਆ ਵੀ ਬੜੀਆਂ ਵੱਡੀਆਂ ਘਟਨਾਵਾਂ, ਇੱਕ ਤਰ੍ਹਾਂ ਦੇਸ਼ ਧਰੋਹ ਜਿਹਨੂੰ ਕਹਿੰਦੇ, ਦੇਸ਼ ਧਰੋਹੀ ਦੇ ਜਿਹੜੇ ਪਰਚੇ ਇਹਨਾਂ ਦੇ ਜਿਹੜੇ ਆ ਦਰਜ ਹੋਣੇ ਚਾਹੀਦੇ ਆ। ਅਗਰ ਇਹਨਾਂ ਦੇ ਪ੍ਰਸ਼ਾਸਨ ਨੇ ਅੱਜ ਇਹਨਾਂ ਨੂੰ ਛੱਡ ਦਿੱਤਾ ਤੇ ਇਸ ਹਿਸਾਬ ਦੇ ਨਾਲ ਤੇ ਫਿਰ ਹਰ ਕੋਈ ਜਿਹੜਾ ਵਾ ਉਹ ਕਿਸੇ ਨੂੰ ਵੀ ਕੋਈ ਨੁਕਸਾਨ ਪਹੁੰਚਾ ਕੇ ਤੇ ਪੁਲਿਸ ਦੇ ਦਬਾਅ ਬਣਾ ਕੇ ਦੋ ਢਾਈ ਸੌ ਤਿੰਨ ਸੌ ਬੰਦੇ ਦਾ ਇਕੱਠ ਕਰੂਗਾ, ਆਪਣਾ ਮਤਲਬ ਹਥਿਆਰ ਲਿਆਊਗਾ, ਹਥਿਆਰ ਲਿਆ ਕੇ ਤੇ ਦਬਾਅ ਬਣਾ ਕੇ ਤੇ ਫਿਰ ਉਹ ਤੇ ਇਸ ਤਰ੍ਹਾਂ ਹਰੇਕ ਹੀ ਪਰਚੇ ਕੈਂਸਲ ਕਰਾਈ ਜਾਊਗਾ। ਸੋ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਵੀ ਆਪਣੀ ਜਿਹੜੀ ਜ਼ਿੰਮੇਵਾਰੀ ਸੰਭਾਲੋ, ਤੇ ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ, ਮੁੱਖ ਮੰਤਰੀ ਨੂੰ ਵੀ ਬੇਨਤੀ ਕਰਦੇ ਹਾਂ ਵੀ ਆਪਣੀ ਜ਼ਿੰਮੇਵਾਰੀ ਸੰਭਾਲੋ, ਜਿਹੜੇ ਵੀ ਗੁੰਡਾਗਰਦੀ ਕਰਦੇ ਆ ਉਹਨਾਂ ਨੂੰ ਨੱਥ ਪਾਵੋ। ਠੀਕ ਹੈ ਜੀ, ਇਹਨਾਂ ਦੇ ਉੱਤੇ ਸਖਤ ਤੋਂ ਸਖਤ ਜਿਹੜੀ ਆ ਇਹਨਾਂ ਸਾਰੇ ਪਰਿਵਾਰਾਂ ਦੇ ਉੱਪਰ ਜਿਹੜੇ ਵੀ ਆ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰੋ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋਰ ਵੀ ਜਿਹੜੇ ਆ ਇਹਨਾਂ ਵੱਲ ਵੇਖ ਕੇ ਹੋਰ ਵੀ ਬੰਦੇ ਜਿਹੜੇ ਆ ਉਹ ਗਲਤ ਜਿਹੜਾ ਬਿਆਨਬਾਜ਼ੀ ਕਰਨਗੇ, ਉਹ ਗਲਤ ਜਿਹੜੀਆਂ ਘਟਨਾਵਾਂ ਨੂੰ ਅੰਜਾਮ ਦੇਣਗੇ। ਸੋ ਧੰਨਵਾਦ ਸਾਰਿਆਂ ਦਾ।
ਹੂੰ ਵੀਰ ਜੀ, ਤੁਹਾਡੀ ਨਾ ਦਖਲ ਅੰਦਾਜ਼ੀ ਦੇ ਉੱਤੇ ਸਵਾਲ ਚੁੱਕੇ ਜਾਂਦੇ ਆ ਕਿ ਜਿਹੜੀ ਜੱਟ ਜਥੇਬੰਦੀ ਹੈ ਇਹ ਕਿਉਂ ਇਹਨਾਂ ਦੇ ਮਾਮਲੇ 'ਚ ਆ ਗਈ? ਕਹਿਣ ਤੋਂ ਭਾਵ ਵੀ ਕੀ ਜ਼ਰੂਰਤ ਸੀ ਜਾਂ ਕਿਹੜੀਆਂ ਗੱਲਾਂ ਕਰਕੇ ਤੁਹਾਡੀ ਜ਼ਰੂਰਤ ਬਣ ਗਈ ਕਿ ਇਹਨਾਂ ਦੇ ਨਾਲ ਖੜਨਾ ਹੀ ਪੈਣਾ? ਕੀ ਇਹੋ ਜਿਹੀ ਗੱਲ ਸੀ ਕਿ ਇਹ ਇਹ ਜਿਵੇਂ ਹਾਲਾਂਕਿ S C S T act ਪਹਿਲਾਂ ਲੱਗਿਆ ਸੀ ਉਸ ਤੋਂ, ਪਰ ਤੁਹਾਡੀ ਜਦੋਂ ਦਖਲ ਅੰਦਾਜ਼ੀ ਇਸ ਕੇਸ ਦੇ ਵਿੱਚ ਹੁੰਦੀ ਹੈ ਤਦ ਬਿਆਨ ਬਦਲ ਜਾਂਦੇ ਆ ਕਿ ਇਹਨੂੰ ਜਾਤੀਵਾਦੀ ਰੰਗਤ ਹੈ ਜਿਹੜੀ ਉਹ ਤੁਹਾਡੀ ਜਥੇਬੰਦੀ ਦੇ ਰਹੀ ਹੈ।
ਹਾਂਜੀ, ਵੇਖੋ, ਜੇਕਰ ਇਹਨਾਂ ਦੀਆਂ ਜਥੇਬੰਦੀਆਂ ਇਹਨਾਂ ਦੇ ਗਲਤ ਬੰਦਿਆਂ ਦੇ ਨਾਲ ਖੜ ਸਕਦੀਆਂ, ਜਿਵੇਂ ਕਿ ਤੁਸੀਂ ਦੇਖਿਆ ਕਿ ਪੱਥਰਬਾਜ਼ੀ ਕੀਤੀ ਉਹਨਾਂ ਨੇ। ਪਿੱਛੇ ਜਿਹੇ ਇੱਕ ਘਟਨਾ ਹੋਈ ਸੀਗੀ ਪਿੰਡ ਘਰਾਚੋਂ ਵਿਖੇ, ਮਨਜੀਤ ਸਿੰਘ ਆਗੂ ਸੀਗੇ। ਸੋ ਉੱਥੇ ਉਹਨਾਂ ਦੇ ਬੇਟੇ ਦੇ ਇੱਕ ਲੁਟੇਰੇ ਨੇ ਨਾ ਬੁਲਟ ਖੋਹਣ ਲੱਗਿਆ, ਉਹਨਾਂ ਦੇ ਪੇਟ ਦੇ ਵਿੱਚ ਸੂਆ ਮਾਰ ਦਿੱਤਾ ਸੀਗਾ ਬਰਫ਼ ਵਾਲਾ।
ਜੀ।
ਉੱਥੇ ਵੀ ਇਹਨਾਂ ਦੀਆਂ ਇਹ ਜਥੇਬੰਦੀਆਂ ਉਸ ਲੁਟੇਰੇ ਦੇ ਹੱਕ 'ਚ ਜਾ ਕੇ ਖੜ ਗਈਆਂ।
ਅੱਛਾ।
ਉੱਥੇ ਉਲਟਾ ਜਿਹੜਾ ਵਾ ਉਸ ਕਿਸਾਨ ਆਗੂ ਤੇ ਜਿਹੜਾ ਮਨਜੀਤ ਸਿੰਘ ਹੈਗਾ ਸੀਗਾ ਘਰਾਚੋਂ ਪਿੰਡ ਦਾ, ਉਸ ਦੇ ਉੱਪਰ S C S T act ਲਵਾਤਾ।
ਹੂੰ
ਉੱਥੇ ਜਿਹੜਾ ਵਾ ਮਤਲਬ ਕਿ ਉਲਟਾ ਲੁਟੇਰੇ ਦੇ ਹੱਕ 'ਚ ਆਣ ਕੇ ਖੜ ਗਈਆਂ ਤੇ ਉਹ ਜਿਹੜਾ ਬੇਕਸੂਰ ਹੈਗਾ ਸੀਗਾ ਜਿਹਦਾ ਬੁਲਟ ਖੋਹਣ ਦੀ ਕੋਸ਼ਿਸ਼ ਕੀਤੀ, ਉਲਟਾ ਉੱਤੇ ਪਰਚਾ ਕਰਾਤਾ।
ਅੱਛਾ।
ਸੋ ਜੇਕਰ ਇਹ ਆਪਣੇ ਗਲਤ ਬੰਦਿਆਂ ਨਾਲ ਕੇ ਖੜ ਸਕਦੀਆਂ ਤੇ ਸਾਡੀ ਜਿਹੜੀ ਜੱਟ ਯੂਨਾਈਟਿਡ ਜੱਟ ਫੈਡਰੇਸ਼ਨ ਹੈਗੀ ਆ, ਉਹ ਆਪਣੇ ਸਹੀ ਬੰਦੇ ਨਾਲ ਕੇ ਕੋਈ ਨਹੀਂ ਖੜ ਸਕਦੀ?
ਹੂੰ
ਇਹੀ ਸਵਾਲ ਮੇਰਾ ਇਹਨਾਂ ਨੂੰ ਹੈਗਾ।
ਤੁਹਾਡੀ ਜਥੇਬੰਦੀ ਵੱਲੋਂ ਆਪਣੇ ਆਪਣੀ ਜਥੇਬੰਦੀ ਵੱਲੋਂ ਕੀ ਐਕਸ਼ਨ ਹੋ ਸਕਦਾ ਇਹਨਾਂ ਤੇ, ਜੋ ਕੁਝ ਵੀ ਵਾਪਰਿਆ, ਜਿਹੜੀਆਂ ਵੀਡੀਓ ਸਾਹਮਣੇ ਆਈਆਂ?
ਤੇ ਬਾਕੀ
ਤੁਸੀਂ ਕਿਹਾ ਕਿ ਇਹਨਾਂ ਦੀਆਂ ਜਥੇਬੰਦੀਆਂ ਦੇ ਵੱਲੋਂ ਕੁਝ ਕੁ ਸ਼ਬਦਾਵਲੀ ਹੈ ਜਿਹੜੀ ਉਹ ਜੱਟ ਭਾਈਚਾਰੇ ਤੇ ਗਲਤ ਬੋਲੀ ਗਈ।
ਹਾਂਜੀ, ਵੇਖੋ, ਇੱਕ ਰਿਪੋਰਟਰ ਦੀ ਤੁਸੀਂ ਵੇਖੀ ਸੀਗੀ, ਉਹਨੇ ਅਪਸ਼ਬਦ ਬੋਲੇ ਆ ਪੂਰੇ ਜੱਟ ਸਮਾਜ ਨੂੰ, ਹੋਰ ਵੀ ਗਮਦੂਰ ਸਿੰਘ ਨੂੰ ਵੀ ਜਿਹੜੇ ਆ ਕਾਫੀ ਅਪਸ਼ਬਦ ਬੋਲੇ ਇਹਨਾਂ ਨੇ। ਸੋ ਇਹਨਾਂ ਦੇ ਉੱਪਰ ਜਿਹੜੀ ਆ ਮਾਈਕ ਆਪਣਾ ਹਾਈ ਕੋਰਟ ਦੇ ਵਿੱਚ ਮਾਨਹਾਨੀ ਦਾ ਜਿਹੜਾ ਵਾ ਕੇਸ ਕੀਤਾ ਜਾਵੇਗਾ ਸਾਡੀ ਯੂਨਾਈਟਿਡ ਜੱਟ ਫੈਡਰੇਸ਼ਨ ਵੱਲੋਂ।
ਓਕੇ, ਜਥੇਬੰਦੀ ਦੇ ਵੱਲੋਂ ਅਜਿਹਾ ਕੀਤਾ ਜਾਵੇਗਾ ਜੀ।
ਹਾਂਜੀ ਹਾਂਜੀ।
ਤਾਂ ਇੱਧਰ ਵੀ
ਬਾਕੀ ਇੱਕ ਹੋਰ ਮੈਂ ਆਪਣਾ, ਜੇ ਬਾਰਾਂ ਤਰੀਕ ਨੂੰ ਸਾਨੂੰ ਇਕੱਠ ਰੱਖਣ ਦੀ ਲੋੜ ਪੈਂਦੀ ਆ ਤੇ ਫਿਰ ਪ੍ਰਸ਼ਾਸਨ ਤੋਂ ਇਹ ਸਵਾਲ ਕੀਤਾ ਜਾਊਗਾ ਕਿ ਜਿਸ ਦਿਨ ਤੁਸੀਂ ਪਰਚਾ ਕੀਤਾ ਸੀਗਾ ਪੱਥਰ ਉਹਨਾਂ ਦੇ ਉੱਪਰ, ਕੀ ਤੁਸੀਂ ਉਸ ਦਿਨ ਸਹੀ ਸੀਗੇ ਕਿ ਜਾਂ ਫਿਰ ਜਿਸ ਦਿਨ ਤੁਸੀਂ ਉਹਨਾਂ ਨੂੰ ਛੱਡਿਆ ਵਾ ਕਿ ਜਾਂ ਉਸ ਦਿਨ ਤੁਸੀਂ ਸਹੀ ਸੀਗੇ? ਸੋ ਇਸ ਦਾ ਜਿਹੜਾ ਸਵਾਲ ਜਿਹੜਾ ਵਾ, ਹਾਂਜੀ
ਇੱਕ ਟਾਈਮ ਤੇ ਤੁਸੀਂ ਗਲਤ ਸੀਗੇ।
ਬਾਕੀ ਸਰਦਾਰ ਗਮਦੂਰ ਸਿੰਘ ਤੇ ਪਹਿਲਾਂ ਅੱਜ ਤੋਂ ਪਹਿਲਾਂ ਕੋਈ ਵੀ ਉਹਨਾਂ ਤੇ ਕੋਈ ਕ੍ਰਿਮੀਨਲ ਪਰਚਾ ਨਹੀਂ ਹੈਗਾ।
ਕਿ।
ਉਹਨਾਂ ਨੂੰ ਗੁੰਡੇ ਕਹਿਣ ਦਾ, ਉਹਨਾਂ ਨੂੰ ਪੁੱਠਾ ਸਿੱਧਾ ਬੋਲਣ ਦਾ ਇਹਨਾਂ ਦਾ ਕੋਈ ਹੱਕ ਨਹੀਂ। ਮੇਰੇ ਪੱਤਰਕਾਰ ਵੀਰਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਵੀ ਪਹਿਲਾਂ ਗਰਾਊਂਡ ਲੈਵਲ ਤੇ ਆ ਕੇ ਸਾਰੀ ਇਨਫੋਰਮੇਸ਼ਨ ਲਿਆ ਕਰੋ। ਫੇਸਬੁੱਕ ਤੇ ਬੈਠੇ ਵੀਡੀਓ ਦੇਖ ਕੇ ਨਾ ਕਿਸੇ ਤੇ ਬਲੇਮ ਲਾਇਆ ਕਰੋ। ਕਿਸੇ ਦਾ ਅਕਸ ਖਰਾਬ ਕਰਕੇ ਇਹ ਕੋਈ ਚੰਗੀ ਗੱਲ ਨਹੀਂ ਹੈਗੀ। ਤੁਹਾਨੂੰ ਵੀ ਇਹਦਾ ਖਾਮਿਆਜਾ ਗਲਤ ਭੁਗਤਣਾ ਪਊਗਾ, ਕਿਉਂਕਿ ਉਹਨਾਂ ਦੇ ਪਰਿਵਾਰ ਤੇ ਕਿਸੇ ਵੀ, ਨਾ ਉਹਨਾਂ ਦੇ ਬੱਚੇ ਤੇ, ਨਾ ਉਹਨਾਂ ਦੇ ਕੋਈ ਵੀ ਪਹਿਲਾਂ ਕੋਈ ਪੁਲਿਸ ਕੰਪਲੇਂਟ ਨਹੀਂ ਹੈਗੀ। ਉਹ ਗੁੰਡਾ ਕਿੱਧਰੋਂ ਹੋ ਗਏ ਜੀ? ਜਾਂ ਤਾਂ ਕੋਈ ਸਾਬਤ ਕਰੋ ਕਿ ਨਾ ਕਿਹੜੇ ਢੰਗ ਨਾਲ ਤੁਸੀਂ ਗੁੰਡੇ ਕਹਿ ਰਹੇ ਹੋ। ਜੇ ਉਹ ਉਹਨਾਂ ਨੇ ਤਰੱਕੀ ਕੀਤੀ, ਆਪਦੀਆਂ ਮਿਹਨਤਾਂ ਕਰੀਆਂ ਨੇਗੀਆਂ, ਉਹਨਾਂ ਨੇ ਕਿਹੜਾ ਕਿਸੇ ਨੂੰ ਲੁੱਟ ਕੇ ਜਾਂ ਖੋਹ ਕੇ ਆਪਦਾ ਤਕੜੇ ਹੋ ਗਏ ਉਹ। ਇਸ ਕਰਕੇ ਆਪਦਾ ਕੰਟਰੋਲ ਰੱਖੋ, ਸਿਆਣੇ ਬਣ ਜਾਓ, ਨਹੀਂ ਇਹ ਚੀਜ਼ ਦਾ ਖਾਮਿਆਜਾ ਸਾਰਿਆਂ ਨੂੰ ਰਲ ਮਿਲ ਕੇ ਭੁਗਤਣਾ ਪੈਣਾ। ਬਾਕੀ ਮੈਂ ਅਪੀਲ ਕਰਨੀ ਚਾਹੁੰਦਾ ਸਾਰੇ ਸਾਰੇ ਜਿੰਨੇ ਵੀ ਹਮਦਰਦ ਨੇ ਇਹ ਚੀਜ਼ ਦੇ ਨਾਲ, ਬਾਰਾਂ ਤਰੀਕ ਨੂੰ ਡੀਸੀ ਸਾਹਿਬ ਦੇ, ਐਸਐਸਪੀ ਸਾਹਿਬ ਦੇ ਉੱਥੇ ਇਕੱਠ ਰੱਖਿਆ। ਹੁੰਬ ਹਵਾ ਕੇ ਸਾਰਿਆਂ ਨੂੰ ਬੇਨਤੀ ਹੈ ਮੇਰੀ ਵੀ ਪਹੁੰਚਿਓ, ਕਿਉਂਕਿ ਆਪਾਂ ਧੱਕਾ ਨਹੀਂ ਹੋਣ ਦੇਣਾ ਕਿਸੇ ਵੀ ਨਾਲ। ਸਾਡੀ ਜਥੇਬੰਦੀ ਤਾਂ ਹੀ ਇਹਨਾਂ ਨਾਲ ਆ ਕੇ ਖੜੀ ਆ, ਕਿਉਂਕਿ ਉਹਨਾਂ ਦੇ ਨਾਲ ਗਲਤ ਹੁੰਦੇ ਹੋਏ ਵੀ ਉਹਨਾਂ ਨੂੰ ਸੱਚੇ ਬਣਾਈ ਜਾਂਦੇ ਸੀਗੇ ਔਰ ਇਹਨਾਂ ਨੂੰ ਇਹਨਾਂ ਨਾਲ ਧੱਕਾ ਹੋ ਰਿਹਾ ਸੀਗਾ।
ਹੁਣ ਤਾਂ ਬਿਲਕੁਲ ਵੀਡੀਓ ਜਿਹੜੀਆਂ ਉਹ ਸਾਰੀਆਂ ਸਾਹਮਣੇ ਆ ਗਈਆਂ ਨੇ। ਇੱਧਰ ਕਿਸਾਨ ਜਥੇਬੰਦੀਆਂ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਕਿਹੜੀਆਂ-ਕਿਹੜੀਆਂ ਜਥੇਬੰਦੀਆਂ ਹੁਣ ਖੁੱਲ੍ਹ ਕੇ ਇਹਨਾਂ ਪਰਿਵਾਰਾਂ ਦਾ ਸਮਰਥਨ ਕਰ ਰਹੀਆਂ ਨੇ?
ਦੇਖੋ ਜੀ, ਦਾਸ ਰਾਜਵੀਰ ਸਿੰਘ ਗਿੱਲ ਸੰਧਵਾਂ, ਸਕੱਤਰ ਜਨਰਲ ਬੀਕੇਯੂ ਕਾਦੀਆਂ, ਜ਼ਿਲ੍ਹਾ ਫਰੀਦਕੋਟ।
ਜੀ
ਕਿਉਂਕਿ ਮੈਂ ਇਸ ਕੇਸ ਨੂੰ ਬੜਾ ਲੰਮੇ ਸਮੇਂ ਤੋਂ, ਜਦੋਂ ਦਾ ਚੱਲਿਆ ਉਦੋਂ ਦਾ ਦੇਖਿਆ, ਤੁਹਾਨੂੰ ਵੀ ਪਤਾ ਇਸ ਚੀਜ਼ ਦਾ।
ਜੀ, ਹੂੰ ਹੂੰ
ਇਹਦਾ ਕਾਰਨ ਇੱਥੋਂ ਤੱਕ ਗੱਲ ਆਈ ਕਿਉਂ? ਕਿਉਂਕਿ ਇੱਕ ਛੋਟਾ ਜਿਹਾ ਨਾਲੀ ਦਾ ਮਸਲਾ ਜਿਹੜਾ ਕਿ ਪੰਚਾਇਤੀ ਤੌਰ ਤੇ ਨਿਬੜਿਆ ਜਾ ਸਕਦਾ ਸੀਗਾ, ਇਹਨੂੰ ਰੰਗਤ ਗਲਤ ਦੇ ਕੇ ਐਸਸੀ ਭਾਈਚਾਰੇ ਨੂੰ ਤੇ ਜੱਟ ਜ਼ਿਮੀਂਦਾਰ ਨੂੰ ਇਹ ਕਰਕੇ ਰਿਲਾਇਟ ਕਰਕੇ ਇਕੱਠਾ ਕਰਕੇ ਇਹਨੂੰ ਗਲਤ ਰੰਗਤ ਦਿੱਤੀ ਗਈ।
ਜੀ
ਕਿਉਂਕਿ ਫਿਰ ਇਹਨਾਂ ਨੇ ਉੱਥੇ ਅਸੀਂ ਐਸਕੇਐਮ ਵੱਲੋਂ ਇੱਕ ਮੀਟਿੰਗ ਵੀ ਰੱਖੀ ਗਈ ਸੀਗੀ, ਉਹਦੇ ਸੰਬੰਧ 'ਚ ਵੀ ਅਸੀਂ ਕੋਸ਼ਿਸ਼ ਕੀਤੀ ਸੀਗੀ ਵੀ ਇਕੱਠਾ ਇਹ ਹੋ ਜੇ। ਫਿਰ ਜਿਵੇਂ ਜੋਗਿੰਦਰ ਸਿੰਘ ਉਗਰਾਹਾਂ ਦਾ ਬਿਆਨ ਆਇਆ ਜਾਂ ਜਿਵੇਂ ਇੱਧਰ ਦੂਜੀਆਂ ਕਈ ਜਥੇਬੰਦੀਆਂ ਦੇ ਵਿੱਚ ਦੋ ਤਿੰਨ ਹੋਰ ਹੈਗੀਆਂ ਜਿਹੜੀਆਂ ਆਪੋਜੀਸ਼ਨ ਬਿਆਨ ਦਿੰਦੀਆਂ, ਉਹਨਾਂ ਨੇ ਸਾਰਾ ਕੰਮ ਹੈ ਜਿਹੜਾ ਉਹ ਗਲਤ ਕਰਤਾ। ਕਿਉਂਕਿ ਕੁਝ ਪੱਤਰਕਾਰ ਭਾਈਚਾਰਾ ਜਦੋਂ ਇੱਕ ਤਰਫਾ ਬਿਆਨ ਦਿੰਦਾ ਹੈ ਜਾਂ ਇੱਕ ਤਰਫਾ ਹੀ ਵਿਖਾਉਂਦਾ ਹੈ, ਉਹਦੇ ਨਾਲ ਗਲਤ ਹੋ ਜਾਂਦਾ। ਸਾਡਾ ਫਰਜ਼ ਬਣਦਾ ਵੀ ਇਸ ਗੱਲ ਨੂੰ ਟਿਕਾਇਆ ਜਾਵੇ, ਨਾ ਕਿ ਵਧਾਇਆ ਜਾਵੇ। ਅਸੀਂ ਇੱਥੇ ਹੁਣ ਪੰਜ ਛੇ ਜਥੇਬੰਦੀਆਂ ਆਈਆਂ, ਜਿਵੇਂ ਕ੍ਰਾਂਤੀਕਾਰੀ ਵਾਲੇ ਖੜ੍ਹੇ ਹੈ, ਡਕੌਂਦੇ ਤੋਂ ਖੜ੍ਹੇ ਹੈਗੇ ਹੈ, ਜੱਟ ਫੈਡਰੇਸ਼ਨ ਵਾਲੇ ਵੀਰ ਖੜ੍ਹੇ ਆ, ਮੈਂ ਕਾਦੀਆਂ ਜਥੇਬੰਦੀ ਤੋਂ ਖੜ੍ਹਾ, ਹੋਰ ਜਥੇਬੰਦੀਆਂ ਵਾਲੇ ਆਗੂ ਇੱਥੇ ਖੜ੍ਹੇ ਆ। ਅਸੀਂ ਡਟ ਕੇ ਇਹਨਾਂ ਦਾ ਸਾਥ ਦੇਣਾ ਬਾਈ ਜੀ ਗਮਦੂਰ ਹੋਰਾਂ ਦਾ, ਔਰ ਇਹਨਾਂ ਨਾਲ ਅਸੀਂ ਖੜ੍ਹੇ ਹਾਂ, ਹੱਕ ਸੱਚ ਦੀ ਲੜਾਈ ਲੜਾਂਗੇ। ਜੇ ਤਾਂ ਅਸੀਂ ਇਹਨਾਂ ਨੂੰ ਕੋਈ ਸ਼ਬਦ ਬੋਲਿਆ ਜਾਂਦਾ ਦਲਿਤ ਭਾਈਚਾਰੇ ਨੂੰ ਤਾਂ ਐਸਸੀ ਐਕਟ ਲਾ ਦਿੰਦੇ ਆ, ਤੇ ਜਿਹੜੇ ਜ਼ਿਮੀਂਦਾਰਾਂ ਨੂੰ ਜਾਂ ਪੁੱਠੇ ਸਿੱਧੇ ਸ਼ਬਦ ਬੋਲੇ ਜਾਂਦੇ ਆ ਤੇ ਸਾਡਾ ਕੋਈ ਹੱਕ ਨਹੀਂ ਬਣਦਾ ਵੀ ਅਸੀਂ ਇਹਨਾਂ ਦੇ ਨਾਲ ਆ ਕੇ ਖੜ੍ਹ ਕੇ ਕਿਉਂ ਖੁਆਇਆ ਜਾਵੇ। ਅਸੀਂ ਅੱਜ ਤੋਂ ਬਾਅਦ ਜੇ ਅਗਰ ਇਹਨਾਂ ਨੇ ਕੋਈ ਇਹੋ ਜਿਹੀ ਗਲਤੀ ਕੀਤੀ ਜਾਂ ਕੁਛ ਬੋਲਿਆ ਤੇ ਐਕਸ਼ਨ ਲਵਾਂਗੇ ਔਰ ਹਰ ਹਾਲਤ ਦੇ ਵਿੱਚ ਅਸੀਂ ਇਹਨਾਂ ਭਰਾਵਾਂ ਦਾ ਸਾਥ ਦੇਵਾਂਗੇ।
ਹੂੰ ਤੁਸੀਂ ਕੀ ਕਹਿਣਾ ਚਾਹੋਗੇ ਸਰ, ਕਿਉਂਕਿ ਤੁਹਾਡੀ ਵੀ ਜਥੇਬੰਦੀ ਅਲੱਗ ਤੋਂ ਅੱਜ ਪਹਿਲੀ ਵਾਰ ਤੁਸੀਂ ਇੱਥੇ ਪਹੁੰਚੇ ਹੋ?
ਨਹੀਂ ਜੀ, ਅਸੀਂ ਤਿੰਨ ਚਾਰ ਦਫਾ ਆ ਚੁੱਕੇ ਹਾਂ। ਸਾਰਾ ਮੁੱਕ
ਪੂਰੀ ਜਥੇਬੰਦੀ ਸਮਰਥਨ ਦੇ ਰਹੀ ਹੈ ਜਾਂ ਤੁਸੀਂ ਕਿਸੇ ਪਿੰਡ ਪੱਧਰ ਤੇ ਸਮਰਥਨ ਦੇ?
ਜਥੇਬੰਦੀ ਵੱਲੋਂ ਕ੍ਰਾਂਤੀ ਵੱਲੋਂ
ਜਥੇਬੰਦੀ, ਅੱਛਾ, ਜਥੇਬੰਦੀ ਵੱਲੋਂ ਹਰੀ ਝੰਡੀ ਦੇ ਦਿੱਤੀ ਗਈ ਹੈ ਜੀ?
ਨਾਂ ਦੇ ਵਿੱਚ ਅਸੀਂ ਜ਼ਿਮੀਂਦਾਰ ਭਰਾ ਜਿਵੇਂ ਭਰਾ ਨਾਲ ਖੜਾਂਗੇ।
ਅੱਛਾ ਜੀ,
ਸਾਨੂੰ ਸਟੇਟਾਂ ਦਾ ਕੋਈ ਡਰ ਨਹੀਂ, ਸੱਚ ਦੀ ਤੱਕੜੀ ਤੋਲਾਂਗੇ, ਸੱਚ ਬੋਲਾਂਗੇ।
ਠੀਕ ਹੈ ਜੀ। ਤਾਂ ਬਹੁਤ ਜਿਹੜੀਆਂ ਪਿੰਡਾਂ ਦੇ ਵਿੱਚ ਜਥੇਬੰਦੀਆਂ ਦੇ ਆਗੂ ਹੁੰਦੇ ਨੇ, ਚਾਹੇ ਉਹ ਮੀਤ ਪ੍ਰਧਾਨ ਹੋਵੇ, ਜ਼ਿਲ੍ਹਾ ਪ੍ਰਧਾਨ ਹੋਵੇ, ਇਹ ਉਹਨਾਂ ਚੋਂ ਨੇ। ਇਹਨਾਂ ਨੇ ਉਹ ਗਰਾਊਂਡ ਲੈਵਲ ਤੇ ਉਹ ਚੀਜ਼ਾਂ ਦੇਖੀਆਂ ਹੁੰਦੀਆਂ ਨੇ ਜਿਹੜੀਆਂ ਸ਼ਾਇਦ ਪ੍ਰਧਾਨ ਸਾਹਿਬ ਹੋਣੀ ਨਹੀਂ ਦੇਖ ਪਾਉਂਦੇ। ਤੁਸੀਂ ਕੀ ਕਹਿਣਾ ਚਾਹੋਗੇ ਜੀ?
ਅਸੀਂ ਪਹਿਲੇ ਦਿਨ ਤੋਂ ਹੀ ਇਸ ਮਸਲੇ ਨਾਲ ਖੜ੍ਹੇ ਹਾਂ, ਕਿਉਂਕਿ ਲਗਾਤਾਰ ਪਹਿਲੇ ਦਿਨ ਤੋਂ ਦੂਜੀਆਂ ਜਥੇਬੰਦੀਆਂ ਨੂੰ ਵੀ ਰਾਬਤੇ 'ਚ ਲਿਆ ਕੇ ਕੋਸ਼ਿਸ਼ ਕੀਤੀ ਸੀ ਵੀ ਇਹ ਜਿਹੜੀ ਅੱਗ ਮੱਚ ਰਹੀ ਹੈ ਇਹ 'ਤੇ ਕੰਟਰੋਲ ਕੀਤਾ ਜਾਵੇ।
ਪਰ ਉਹਦੇ 'ਚ ਪ੍ਰਸ਼ਾਸਨ ਦੀਆਂ ਨਾਕਾਮੀਆਂ ਵੀ ਰਹੀਆਂ, ਕਿਉਂਕਿ ਜੇ ਪ੍ਰਸ਼ਾਸਨ ਕਿਸੇ ਦੇ ਦਬਾਅ 'ਚ ਆ ਕੇ ਚੁੱਪ ਬੈਠੂਗਾ ਤਾਂ ਇਹਦੇ ਨਾਲ ਹਾਲਾਤ ਕੋਈ ਬਚਣੇ ਨਹੀਂ ਪੰਜਾਬ ਦੇ, ਉਹਦੇ ਨਾਲ ਖਰਾਬ ਹੀ ਹੋਣੇ ਆ। ਲਗਾਤਾਰ ਪ੍ਰਸ਼ਾਸਨ ਦੀ ਜਿਹੜੀ ਚੁੱਪ ਹੈ, ਦੂਜੀ ਧਿਰ 'ਤੇ ਕਾਰਵਾਈਆਂ ਕਰਾਉਣੀਆਂ ਜਾਂ ਉਹਨਾਂ ਦੇ ਖਿਲਾਫ ਗਲਤ ਗਲਤ ਪ੍ਰਚਾਰ ਕਰਨਾ ਅਤੇ ਕਿਸੇ ਪ੍ਰਸ਼ਾਸਨ ਵੱਲੋਂ ਉਹਨਾਂ ਲੋਕਾਂ 'ਤੇ ਕੰਟਰੋਲ ਨਾ ਕਰਨਾ। ਜੇ ਅਸੀਂ ਵੀ ਕੱਲ੍ਹ ਨੂੰ ਕਿਸੇ ਧਿਰ ਦੇ ਖਿਲਾਫ ਜਾਂ ਮਾੜਾ ਵਿਵਹਾਰ ਕਰਾਂਗੇ ਤਾਂ ਅਸੀਂ ਵੀ ਉੱਥੇ ਕੁਛ ਆਪਦੇ ਆਪ ਨੂੰ ਦੋਸ਼ੀ ਮੰਨਾਂਗੇ। ਪਰ ਪ੍ਰਸ਼ਾਸਨ ਅੱਜ ਗੂੰਗਾ ਹੋ ਕੇ ਬੈਠਾ, ਲਗਾਤਾਰ ਸੋਸ਼ਲ ਮੀਡੀਆ 'ਤੇ ਪ੍ਰਚਾਰਨਾ ਜਾਂ ਕਿਸੇ ਨੂੰ ਗੁੰਡੇ ਕਹਿਣਾ, ਇਹ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ। ਉਹ ਵੀ ਜਥੇਬੰਦਕ ਲੋਕਾਂ ਨੂੰ, ਜਥੇਬੰਦ ਲੋਕਾਂ ਦਾ ਜ਼ਿੰਮੇਵਾਰੀ ਦਾ ਫਰਜ਼ ਪਹਿਲਾਂ ਇਹ ਹੁੰਦਾ ਦੋਨੇ ਤਰ੍ਹਾਂ ਦੀ ਗੱਲ ਸੁਣਨ, ਸੁਣ ਕੇ ਉਹਦੇ ਵਿੱਚ ਜੋ ਸੱਚਾ ਝੂਠਾ ਉਹ ਉਹੋ ਜਿਹਾ ਉਹਨਾਂ ਨੂੰ ਕਿਹਾ ਜਾਂਦਾ ਹੁੰਦਾ। ਭਲਾ ਉਹ ਕੋਈ ਕਿਸੇ ਦੇ ਨੇੜੇ ਨਹੀਂ ਹੁੰਦਾ, ਜਥੇਬੰਦੀ ਸਭ ਦੀ ਸਾਂਝੀ ਹੁੰਦੀ ਹੈ ਅਤੇ ਦੋਨੇ ਪੱਖ ਸੁਣ ਕੇ ਵੇਖ ਕੇ ਜਿਹੜਾ ਬੰਦਾ ਗਲਤ ਹੈ ਉਹਨੂੰ ਕਹਿਣ 'ਚ ਜਥੇਬੰਦੀ ਨੂੰ ਕੋਈ ਗੁਰੇਜ਼ ਨਹੀਂ ਕਰਨਾ ਚਾਹੀਦਾ। ਸਾਡੇ ਜ਼ਿਲ੍ਹੇ ਦਾ ਮਸਲਾ ਹੈ, ਅਸੀਂ ਆਪਦੇ ਜ਼ਿਲ੍ਹੇ ਦੇ ਵਿੱਚ ਆਪਦੀ ਜਥੇਬੰਦੀ ਵੱਲੋਂ ਜਿੰਨਾ ਇਹ ਕੇਸ ਨੂੰ ਵਾਚਿਆ, ਪਹਿਲੇ ਦਿਨ ਤੋਂ ਪਰਿਵਾਰ ਨਾਲ ਆ ਕੇ ਵੇਖਿਆ, ਮੌਕਾ ਵੇਖਿਆ, ਉਹਨਾਂ ਦੀ ਧਰਨੀ ਕੋਲੇ ਵੀ ਗਏ ਆ, ਜਿੱਥੇ ਮਜ਼ਦੂਰਾਂ ਦੇ ਨਾਲ ਪ੍ਰਸ਼ਾਸਨ ਨੇ ਧੱਕਾ ਕੀਤਾ ਉਹਦੀ ਨਿਖੇਧੀ ਵੀ ਕੀਤੀ। ਪਰ ਇਹ ਨਹੀਂ ਕਿ ਜੇ ਮਜ਼ਦੂਰਾਂ ਦੀ ਪ੍ਰਸ਼ਾਸਨ ਦੇ ਨਾਲ ਲੜਾਈ ਹੋਈ, ਕੁੱਟਮਾਰ ਪ੍ਰਸ਼ਾਸਨ ਨੇ ਕੀਤੀ ਤੇ ਕਿਸੇ ਦੂਜੇ ਪਰਿਵਾਰ ਦੇ ਨਾਲ ਪਾ ਕੇ ਤਿੰਨ ਘਰ ਜ਼ਿਮੀਂਦਾਰਾਂ ਦੇ ਭੰਨੇ ਆ, ਕੀ ਉਹ ਤਿੰਨ ਘਰਾਂ ਨੇ ਕੋਈ ਮਜ਼ਦੂਰਾਂ ਨਾਲ ਕੋਈ ਵੰਡ ਵਿਹਾਰ ਸੀ ਉਹਨਾਂ ਦਾ? ਨਹੀਂ, ਕਿਉਂਕਿ ਉਹਦੇ ਚਾਚੇ ਭਤੀਜੇ ਦਾ ਰੌਲਾ ਸੀ। ਆਪਦੇ ਚਾਚੇ ਭਤੀਜੇ ਦੀ ਅੜੀ ਦੇ ਵਿੱਚ ਪਰਿਵਾਰ ਨੇ ਪਹਿਲਾਂ ਵੀ ਉਹਦੇ ਪਿਓ ਦੇ ਰੌਲੇ ਦੇ ਵਿੱਚ ਮਦਦ ਕੀਤੀ ਹੈ, ਉਹਦੇ ਪਿਓ ਨੂੰ ਬਾਹਰ ਲਿਆਏ, ਕਿਉਂਕਿ ਦਸਾਂ ਘਰਾਂ ਮਗਰ ਕੋਈ ਇੱਕ ਆਗੂ ਹੁੰਦਾ ਹੀ ਆ ਜਿਹਨੂੰ ਅਗਲਾ ਆਗੂ ਮੰਨਦਾ ਤੇ ਆਪਦੇ ਘਰਾਂ ਦੇ ਵਿੱਚ ਭਾਈਚਾਰੇ ਤੌਰ ਤੇ ਕਹਿੰਦਾ ਵੀ ਸਾਡਾ ਚਾਚਾ ਤੂੰ ਕਰਦੇ ਜਾਂ ਤਾਇਆ ਤੂੰ ਕਰਦੇ। ਉਹ ਚੀਜ਼ ਗਮਦੂਰ ਦੇ ਪਰਿਵਾਰ ਦੀ ਸੀ, ਜਿਹੜੇ ਦਸ ਘਰ ਮਗਰ ਬੈਠੇ ਆ, ਉਹ ਜਦੋਂ ਵੀ ਲੋੜ ਪੈਂਦੀ ਸੀ ਤਾਂ ਇਹਨਾਂ ਨੂੰ ਕਹਿੰਦੇ ਸੀ ਵੀ ਸਾਡਾ ਕਰੋ। ਇੱਕ ਇਹਨਾਂ ਨੇ ਉਹਨਾਂ ਦੇ ਨਾਲ ਹਾਅ ਦਾ ਨਾਅਰਾ ਮਾਰਿਆ, ਪ੍ਰਸ਼ਾਸਨ ਦੇ ਧਿਆਨ 'ਚ ਕੀਤਾ ਵੀ ਇਹਨਾਂ ਦਾ ਪਾਣੀ ਦਾ ਮਸਲਾ ਹੱਲ ਕਰੋ। ਜਿੱਥੋਂ ਸਰਪੰਚ ਨੇ ਰੰਜਿਸ਼ ਦੇ ਵਿੱਚ ਆ ਕੇ ਜਿਹੜਾ ਪੰਜਾਹ ਸੱਠ ਬੰਦੇ ਲੈ ਕੇ ਬਾਹਰ 'ਚ ਆ ਕੇ ਜਲੀਲ ਕੀਤਾ ਉਹ ਵੱਖਰਾ। ਉਸ ਤੋਂ ਬਾਅਦ ਜਿਹੜਾ ਧਰਨੇ ਦੇ ਵਿੱਚ ਹਥਿਆਰ ਲੈ ਕੇ ਕਾਪੇ ਕਿਰਪਾਨਾਂ ਲੈ ਕੇ ਬਹਿਣਾ, ਕਿ ਸਾਡਾ ਇੱਥੇ ਫਰੀਦਕੋਟ ਦਾ ਪ੍ਰਸ਼ਾਸਨ ਸੁੱਤਾ ਪਿਆ ਸੀ ਕਿ ਅੰਨਾ ਬੋਲਾ ਸੀ? ਇੱਥੋਂ ਦਾ ਕਿੱਥੇ ਆ ਮੰਨ ਲਓ ਪ੍ਰਸ਼ਾਸਨ ਜਾਂ ਪੁਲਿਸ ਪ੍ਰਸ਼ਾਸਨ ਲਾ ਲਓ, ਸੀ I D wing ਲਾ ਲਓ, ਦੂਜੇ ਲਾ ਲਓ, ਇਹਨਾਂ ਦੇ ਕਿੱਥੇ ਸੀ? ਸਭ ਕੁਝ ਪਤਾ ਹੁੰਦਿਆਂ ਇੱਕ ਗੂੰਗੇ ਬੋਲੇ ਹੋ ਗਏ। ਜਦੋਂ ਇਹਨਾਂ ਦੇ ਆਪਦੇ ਪਈਆਂ ਤਾਂ ਫਿਰ ਇਹਨਾਂ ਨੇ ਉਹਨਾਂ ਤੇ ਗੁੱਭ ਘਲਾਟ ਕੱਢਿਆ, ਜਿਹਦੇ 'ਚ ਵੀ ਦੋਸ਼ੀ ਅੱਜ ਗਮਦੂਰ ਦੇ ਪਰਿਵਾਰ ਨੂੰ ਬਣਾਇਆ ਗਿਆ। ਇਹ ਐਸ ਐਸ ਪੀ ਦਾ ਅਸੀਂ ਮੇਨ ਫੇਲੀਅਰ ਮੰਨਦੇ ਹਾਂ, ਕਿਉਂਕਿ ਉਹਨੂੰ ਸਟੈਂਡ ਲੈਣਾ ਚਾਹੀਦਾ। ਜੇ ਇਹੋ ਜਿਹੇ ਚਾਰ ਬੰਦੇ ਇਕੱਠੇ ਆ ਕੇ ਮੁਲਜ਼ਮਾਂ ਦੇ ਹੱਕ 'ਚ ਖੜ੍ਹਦੇ ਆ, ਉਹਨਾਂ ਨੂੰ ਨਕੇਲ ਪਾਉਣੀ ਚਾਹੀਦੀ ਹੈ, ਨੰਗੇ ਕਰਨਾ ਚਾਹੀਦਾ, ਜਾਂ ਉਹਨਾਂ ਦੇ ਮਗਰ ਕਿਹੜੀ ਇੰਟੈਲੀਜੈਂਸੀ ਕੰਮ ਕਰਦੀ ਹੈ? ਜਿੱਥੇ ਸਾਡਾ ਫਰੀਦਕੋਟ ਦਾ ਪ੍ਰਸ਼ਾਸਨ ਚੁੱਪ ਹੋਇਆ, ਉਹ ਦੱਸੇ ਵੀ ਅਸੀਂ ਕਿਹਦੇ ਮਗਰ ਲੱਗ ਕੇ ਕਰਦੇ ਆ ਤੇ ਪੰਜਾਬ ਦਾ ਮਾਹੌਲ ਖਰਾਬ ਕਰਨ ਤੇ ਲੱਗੇ ਹੋਏ ਆ।
ਹੂੰ ਕਹਿੰਦੇ ਜੀ ਅਗਲੇ ਦਿਨ ਹੀ ਇਹ ਮਾਮਲਾ ਸੁਲਝ ਜਾਣਾ ਸੀ, ਲੋਕਾਂ ਨੇ ਇਹ ਕਹਿਤਾ ਸੀ ਕਿ ਸਾਡੇ ਪਿੰਡ ਦਾ ਮਾਮਲਾ ਹੈ, ਅਸੀਂ ਪਿੰਡ ਪੱਧਰ ਤੇ ਹੀ ਹੱਲ ਕਰਾਂਗੇ। ਪਰ ਜਿਹੜੀਆਂ ਬਾਹਰੀ ਜਥੇਬੰਦੀਆਂ ਆ ਕੇ ਵਿੱਚ ਬਹਿ ਗਈਆਂ, ਬਾਹਰੀ ਜਥੇਬੰਦੀਆਂ ਨੇ ਆ ਕੇ ਇੱਥੇ ਐਕਸ਼ਨ ਕਮੇਟੀਆਂ ਬਣਾ ਲਈਆਂ ਤੇ ਫਿਰ ਮਾਮਲਾ ਜਿਹੜਾ ਉਹ ਸੁਧਰ ਨਹੀਂ ਸਕਿਆ। ਕਿ ਹੁਣ ਵੀ ਤੁਹਾਡੇ ਪਿੰਡ ਦੇ ਵਿੱਚ ਇੰਨਾ ਦਮ ਨਹੀਂ ਕਿ ਇੱਕ ਮਤਾ ਪਾ ਕੇ ਇਹ ਸਾਰੀ ਬਾਹਰੀ, ਚਾਹੇ ਉੱਧਰ ਹੈ ਚਾਹੇ ਇੱਧਰ, ਸਾਰੀ ਬਾਹਰੀ ਬੰਦਿਆਂ ਨੂੰ ਬਾਹਰ ਕੱਢ ਕੇ ਪਿੰਡ ਪੱਧਰ ਤੇ ਇਹਨੂੰ ਹੱਲ ਕੀਤਾ ਜਾ ਸਕੇ? ਕਿ ਕੋਈ ਦਬਾਅ ਆ ਜਾਂ ਉਹ ਜਥੇਬੰਦੀਆਂ ਇਹੋ ਜਿਹੀਆਂ ਕਿਹੜੀਆਂ ਜਥੇਬੰਦੀਆਂ ਨੇ ਜਿਹੜੀਆਂ ਦੂਜੇ ਪਿੰਡ ਜਾ ਕੇ ਇੰਨੀ ਧੌਣ ਜਮਾ ਲੈਂਦੀਆਂ?
ਉਹਦੇ ਵਿੱਚ ਉਹ ਆ ਜੀ, ਉਹ ਜਥੇਬੰਦੀਆਂ ਜਿਹੜੀਆਂ ਮੰਨ ਲਾ ਦੋ, ਜਿਵੇਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਡਟ ਕੇ ਰੌਲਾ ਪਾਇਆ ਜਾ ਰਿਹਾ ਕਿ ਉਹਨਾਂ ਦਾ ਹੀ ਨੌਜਵਾਨ ਸਭਾ ਵਿੰਗ ਹੈ, ਉਹਨਾਂ ਦੀ ਕਿਰਤੀ ਕਿਸਾਨ ਯੂਨੀਅਨ ਹੈ, ਉਹਨਾਂ ਦਾ ਹੀ ਮਜ਼ਦੂਰ ਵਿੰਗ ਹੈ, ਕੀ ਉਹ ਤਿੰਨ ਚਾਰ ਵਿੰਗ ਉਹਨਾਂ ਦਾ ਹੀ ਪੀ ਐਸ ਯੂ ਵਿੰਗ ਹੈ।
ਨਹੀਂ, ਇਹ ਜਥੇਬੰਦੀਆਂ ਤਾਂ ਨਾ ਨਾ ਹੋਈਆਂ, ਇਹ ਤਾਂ ਫਿਰ ਗਰੋਹ ਹੋ ਗਿਆ।
ਗਰੋਹ ਬਣਾ, ਉਹ ਗਰੋਹ ਵਾਲੀ ਗੱਲ ਹੀ ਆ ਵੀ ਜੇ ਅਸੀਂ ਖੜੇ ਆ ਤਾਂ ਅਸੀਂ ਚਾਰ ਖੜੇ ਆ। ਦੂਜੀਆਂ ਜਥੇਬੰਦੀਆਂ ਦਾ ਸਾਹ ਘੁੱਟਣ ਵਾਲੀ ਗੱਲ ਹੈ ਵੀ ਅਸੀਂ ਤਾਂ ਚਾਰ ਵਿੰਗ ਖੜੇ ਆ ਜੀ, ਤੁਸੀਂ ਕੌਣ ਆ?
ਹਾਂ, ਤੇ ਬਾਕੀ ਜਥੇਬੰਦੀਆਂ ਫਿਰ ਉਹਨਾਂ ਦੇ ਆਪੋਜ਼ਿਟ ਕਿਉਂ ਨਹੀਂ ਖੜਦੀਆਂ?
ਘਰ ਦਾ ਗਗਨ ਜੀ, ਇੱਕ ਚੀਜ਼ ਆ, ਭਲਾ ਕਿਸੇ ਪਿੰਡ ਦਾ ਮਸਲਾ ਹੋਵੇ, ਭਲਾ ਜ਼ਿਲ੍ਹੇ ਦਾ ਹੋਵੇ, ਜਿਹੜੇ ਲੋਕ ਉੱਥੇ ਵਿਚਰ ਕੇ ਕੰਮ ਕਰਦੇ ਆ ਨਾ, ਉਹਨਾਂ ਨੂੰ ਪਤਾ ਹੁੰਦਾ ਕੀ ਹੈ।
ਤੁਹਾਨੂੰ ਕਾਹਦਾ ਡਰ ਆ?
ਇਹ ਨਹੀਂ ਵੀ ਉੱਥੇ ਸੰਗਰੂਰ ਬੈਠਾ ਜਾਂ ਅੰਬਾਲੇ ਬੈਠਾ ਬੰਦਾ ਕਵੇ ਵੀ ਉੱਥੇ ਮੈਂ ਤਾਂ ਫਲਾਨੇ ਦੇ ਹੱਕ 'ਚ ਖੜਾ, ਅਸੀਂ ਇਸ ਚੀਜ਼ ਦੀ ਨਿਖੇਧੀ ਕਰਦੇ ਆ, ਜੋਗਿੰਦਰ ਉਗਰਾਹਾਂ ਦੇ ਬਿਆਨ ਦੀ ਨਿਖੇਧੀ ਕਰਦੇ ਆ। ਜੇ ਉਹ 'ਚ ਭਲਾ ਸਾਡੀ ਜਥੇਬੰਦੀ ਦਾ ਕੋਈ ਆਗੂ ਵੀ ਜਾ ਕੇ ਬਿਆਨ ਦਵਾਇਆ, ਅਸੀਂ ਉਹਦੀ ਵੀ ਨਿਖੇਧੀ ਕਰਦੇ ਆ, ਕਿਉਂਕਿ ਮਸਲਾ ਵੇਖੇ ਬਿਨਾਂ ਕਦੇ ਆਸਤੇ ਕਿਸੇ ਦੇ ਹੱਕ 'ਚ ਨਹੀਂ ਖੜਨਾ ਚਾਹੀਦਾ। ਅਸੀਂ ਇਹ ਮਸਲੇ ਨੂੰ ਵਾਚਿਆ, ਵੇਖਿਆ, ਉਹ ਧਰਨੇ ਨੂੰ ਵੇਖਿਆ ਤੇ ਆਪਦੇ ਜਿਹੜਾ ਸਾਡੇ ਜ਼ਿਲ੍ਹੇ ਦਾ ਐਸਕੇਐਮ ਸੀ, ਸੰਯੁਕਤ ਮੋਰਚੇ ਦਾ ਜ਼ਿਲ੍ਹੇ ਦਾ ਬਣਿਆ ਸੀ, ਉੱਥੇ ਸਾਰੀਆਂ ਜਥੇਬੰਦੀਆਂ 'ਚ ਗੱਲ ਰੱਖੀ ਹੈ। ਗੱਲ ਰੱਖਣ ਦੇ ਬਾਵਜੂਦ ਜਦੋਂ ਤੁਸੀਂ ਪਿਛਲੇ ਦਿਨੀ ਵੇਖਿਆ ਹੋਣਾ, ਬਿੰਦਰ ਸਿੰਘ ਗੋਲੇ ਵਾਲਿਆਂ ਨੇ ਬਿਆਨ ਦਿੱਤਾ, ਠੀਕ ਹੈ, ਉਹ ਛੇ ਜਥੇਬੰਦੀਆਂ ਸੱਤਾਂ ਦਾ ਫੈਸਲਾ ਸੀ, ਇਕੱਲਾ ਬਿੰਦਰ ਗੋਲੇ ਵਾਲੇ ਦਾ ਨਹੀਂ ਸੀ। ਮੈਂ ਇਹਨਾਂ ਦੇ ਧਿਆਨ 'ਚ ਕਰ ਦੇਣਾ ਚਾਹੁੰਦਾ, ਉਹ ਇਕੱਲਾ ਬਿੰਦਰ ਗੋਲੇ ਵਾਲੇ ਦਾ ਨਹੀਂ ਸੀਗਾ, ਠੀਕ ਆ, ਉਹ ਤੁਹਾਡੇ ਦਬਾਅ 'ਚ ਆ ਕੇ ਵਿਚਾਰਾ ਨਹੀਂ ਬੋਲਿਆ, ਉਹਨੇ ਬਿਆਨ ਨਹੀਂ ਦਿੱਤਾ। ਹੱਕ ਬਣਦਾ ਸੀ ਉਹਦਾ ਵੀ ਮੇਰਾ ਇਕੱਲੇ ਦਾ ਫੈਸਲਾ ਨਹੀਂ, ਸਾਡਾ ਛੇ ਜਥੇਬੰਦੀਆਂ ਦੀ ਕਮੇਟੀ ਦਾ ਫੈਸਲਾ ਸੀ, ਉਹ ਉਹਨਾਂ ਨੂੰ ਸਾਹਮਣੇ ਕਰਦਾ, ਪਰ ਉਹ ਨਹੀਂ ਹੋਇਆ। ਉਹਦੇ ਵਿੱਚ ਇਹ ਦੋ ਜਥੇਬੰਦੀਆਂ ਨੇ ਉੱਥੋਂ ਬਿਆਨ ਦੇ ਕੇ ਵੀ ਕਿਹੜਾ ਐਸਕੇਐਮ, ਇਹ ਐਸਕੇਐਮ, ਤੇ ਫਿਰ ਐਸਕੇਐਮ ਉਹ ਛੇ ਜਥੇਬੰਦੀਆਂ ਦਾ ਹੋ ਗਿਆ। ਅਸੀਂ ਇਹ ਨਿੰਦਿਆ ਕਰਦੇ ਇਹਨਾਂ ਆਗੂਆਂ ਦੀ, ਇਹਨਾਂ ਨੇ ਬਿਨਾਂ ਮੌਕਾ ਵੇਖਿਆ ਇੱਕ ਧਿਰਾਂ ਬਣਾਈਆਂ ਜਿਹੜੀਆਂ ਲੁਕਵੇਂ ਢੰਗ 'ਚ ਕੰਮ ਕਰਕੇ ਜੇ ਉਹ ਇਹਨਾਂ ਨੂੰ ਮਜ਼ਦੂਰਾਂ ਨੂੰ ਧਿਰ ਬਣਾਉਣਾ ਜਾਂ ਜ਼ਿਮੀਂਦਾਰਾਂ ਨੂੰ ਧਿਰ ਬਣਾਉਣਾ ਮਾੜੀ ਹੈ। ਪੱਖ ਦੋਨਾਂ ਤਰ੍ਹਾਂ ਦਾ ਸੁਣ ਕੇ ਉਹਨੂੰ ਫਾਈਨਲ ਕਰਨਾ ਚਾਹੀਦਾ, ਜਿਹਦੀ ਗਲਤੀ ਹੈ ਉਹਨੂੰ ਉਹਦਾ ਹਰਜਾਨਾ ਪਾਉਣਾ ਚਾਹੀਦਾ ਤੇ ਪਿੰਡ ਦਾ ਮਸਲਾ ਪਿੰਡ 'ਚ ਹੱਲ ਕਰਨਾ ਚਾਹੀਦਾ ਸੀ।
ਬਿਲਕੁਲ ਜੀ।
ਜਿੱਦੇ ਸਰਪੰਚ ਨੇ ਧਰਨਾ ਲਾਇਆ, ਸਰਪੰਚ ਨੇ ਜੀ ਆਪ ਦੇ ਖਿਲਾਫ ਹੀ ਆਪ ਹੀ ਧਰਨਾ ਲਾਇਆ ਜਿੱਦੇ, ਉਹਦੇ ਇੱਕ ਵਿੱਚ ਖਣੀ ਪੱਤਰਕਾਰੀ ਸੀਗਾ, ਉਹ ਆਪਾਂ ਇਹਨਾਂ ਨੂੰ ਕਿਸੇ ਨੇ ਵੀ ਜਾਣੀ ਗਲਤ ਸ਼ਬਦ ਨਹੀਂ ਐਸੀ ਪਰਿਵਾਰ ਨੂੰ ਬੋਲਿਆ। ਉਹ ਕਹਿੰਦਾ ਸੀ ਵੀ ਜੱਟਾਂ ਦਾ ਜਲੂਸ ਕੱਢੋ, ਗਾਲ ਕੱਢ ਕੇ ਉਹ ਕਹਿ ਰਿਹਾ ਸੀਗਾ ਵੀ ਆ ਜੱਟਾਂ ਦੀ ਵੀਡੀਓ ਆਪਾਂ ਜਲੂਸ ਕੱਢੋ, ਤੇ ਆਪਣੇ ਕਿਸੇ ਵੀ ਬੰਦੇ ਨੇ ਗਲਤ ਸ਼ਬਦ ਨਹੀਂ ਬੋਲਿਆ। ਜਿਹੜੇ ਇਸ ਤਰ੍ਹਾਂ ਦੇ ਸ਼ਬਦ ਬੋਲਦੇ ਆ ਉਹਨਾਂ ਤੇ ਪਰਚਾ ਹੋਣਾ ਚਾਹੀਦਾ।
ਤਾਂ ਇਹਦੇ ਉੱਤੇ ਪ੍ਰਸ਼ਾਸਨ ਨੂੰ ਵੀ ਕੰਮ ਕਰਨ ਦੀ ਲੋੜ ਹੈ ਕਿ ਕਿਹੜੀਆਂ-ਕਿਹੜੀਆਂ ਜਥੇਬੰਦੀਆਂ ਪੰਜਾਬ ਦੇ ਵਿੱਚ ਕਾਨੂੰਨ ਤੋਂ ਉੱਪਰ ਕੰਮ ਕਰ ਰਹੀਆਂ ਨੇ, ਇਹਦੀ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਜਦੋਂ ਕਾਨੂੰਨ ਤੋਂ ਉੱਪਰ ਚੀਜ਼ਾਂ ਹੋਣਗੀਆਂ ਤਾਂ ਫਿਰ ਲੋਕਾਂ ਦੀ ਜਿਹੜੇ ਕਾਨੂੰਨ ਹੈ ਉਹਨਾਂ ਦੀਆਂ ਧੱਜੀਆਂ ਉੱਡਣਗੀਆਂ ਹੀ, ਲੋਕਾਂ ਦੇ ਹੱਕਾਂ ਦੀਆਂ ਧੱਜੀਆਂ ਉੱਡਣਾ ਆਮ ਗੱਲ ਹੈ। ਤਾਂ ਇਹਦੀ ਜਾਂਚ ਜ਼ਰੂਰ ਹੋਣੀ ਚਾਹੀਦੀ ਹੈ। ਅਜੇ ਵੀ ਪ੍ਰਸ਼ਾਸਨ ਸਹੀ ਤਰੀਕੇ ਨਾਲ ਜਾਂਚ ਕਰਦਾ ਨਜ਼ਰ ਨਹੀਂ ਆ ਰਿਹਾ, ਜਿੱਧਰ ਪ੍ਰੈਸ਼ਰ ਵੱਧ ਹੋ ਜਾਂਦਾ ਉਧਰਲੇ ਪਾਸੇ ਕਾਰਵਾਈ ਕਰਕੇ ਧਰ ਦਿੰਦਾ।